ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਅੱਜ ਇਸ ਮੁਕਾਮ ਤੇ ਪਹੁੰਚਾਇਆ, ਆਪਣਾ ਆਸ਼ੀਰਵਾਦ ਮੇਰੇ ਸਿਰ ਤੇ ਰੱਖਿਆ। ਉਸ ਤੋਂ ਬਾਅਦ ਸਰਦਾਰ ਗੁਰਦੇਵ ਸਿੰਘ ਦੇਵਮਾਨ ਐਮਐਲਏ ਨਾਭਾ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਹ ਕੁਰਸੀ ਦਾ ਮਾਣ ਬਖਸ਼ਿਆ ਹੈ। ਪ੍ਰਧਾਨ ਸੁਜਾਤਾ ਚਾਵਲਾ ਜੀ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਅਤੇ ਸਮੂਹ ਐਮਸੀ ਟੀਮ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ। ਮੈਂ ਵਾਰਡ ਨੰਬਰ ਇੱਕੀ ਦੇ ਸਮੂਹ ਨਿਵਾਸੀਆਂ ਦਾ ਤੇ ਵੋਟਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਅੱਜ ਇਸ ਕਮੇਟੀ ਦੇ ਵਿੱਚ ਪਹੁੰਚਾਇਆ ਹੈ ਤੇ ਅੱਜ ਮੈਨੂੰ ਇਸ ਕੁਰਸੀ ਦਾ ਮਾਣ ਬਖਸ਼ਿਆ ਹੈ। ਮੈਂ ਆਪਣੇ ਆਪ 'ਚ ਬਹੁਤ ਮਾਣ ਮਹਿਸੂਸ ਕਰਦੀ ਹਾਂ ਤੇ ਇਹੀ ਕਹਿ ਸਕਦੀ ਹਾਂ ਕਿ ਨਾਰੀ ਸ਼ਕਤੀ ਜ਼ਿੰਦਾਬਾਦ।
ਸਭ ਤੋਂ ਪਹਿਲਾਂ ਮੈਂ ਸਾਰੇ ਐਮਸੀ ਸਾਹਿਬ ਦਾ ਧੰਨਵਾਦ ਕਰਦਾ, ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਹੈ। ਪ੍ਰਧਾਨ ਜੀ ਪੰਕਜ ਪੱਪੂ ਜੀ ਦਾ, ਜਿਨ੍ਹਾਂ ਨੇ ਸਾਨੂੰ ਪ੍ਰਧਾਨ ਮੀਤ ਪ੍ਰਧਾਨ ਬਣਾ ਕੇ ਮਾਣ ਬਖਸ਼ਿਆ।
ਸ਼ਾਇਦ ਤੁਸੀਂ ਸਭ ਤੋਂ ਛੋਟੀ ਉਮਰ ਦੇ ਹੋ ਜਿਹੜੇ ਇਸ ਅਹੁਦੇ ਤੇ ਪਹੁੰਚੇ ਹੋ।
ਹਾਂ, ਬਿਲਕੁਲ ਜੀ।
ਹਾਂਜੀ, ਇਹ ਕੰਮ ਕਰ ਰਹਿਣਗੇ ਆਉਣ ਵਾਲੇ ਸਮੇਂ?
ਕੰਮ ਕਾਰ ਜਿਹੜੇ ਪੈਂਡਿੰਗ ਚੱਲ ਰਹੇ ਨੇ, ਅਸੀਂ ਪ੍ਰਧਾਨ ਜੀ ਨਾਲ ਮੋਢਾ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਜਿਹੜੇ ਨਾਲੀਆਂ ਦੇ ਕੰਮ ਰਹਿ ਗਏ ਅੰਡਰਗਰਾਉਂਡ ਕਰਨ ਦੇ, ਸਫਾਈਆਂ ਦੇ, ਸਾਰੇ ਕਰਾਂਗੇ।
ਸਾਡੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਦੇ ਆਦੇਸ਼ਾਂ ਅਨੁਸਾਰ ਅੱਜ ਐਸਡੀਐਮ ਮੈਮ ਔਰ ਸਾਰੇ ਐਮਸੀ ਸਾਹਿਬਾਨ ਦੀ ਨਿਗਰਾਨੀ ਦੇ ਵਿੱਚ ਨਗਰ ਕੌਂਸਲ ਨਾਭਾ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਮੈਮ ਅਮਰਜੀਤ ਕੌਰ ਸਾਹਨੀ ਜੀ ਤੇ ਮੀਤ ਪ੍ਰਧਾਨ ਜਸਦੀਪ ਸਿੰਘ ਖੰਨਾ ਜੀ ਨੂੰ ਬਣਾਇਆ ਗਿਆ ਹੈ ਤੇ ਬਹੁਤ ਹੀ ਸ਼ਾਂਤੀਪੂਰਵਕ ਔਰ ਸਰਬਸੰਮਤੀ ਨਾਲ ਇਹ ਚੋਣ ਕੀਤੀ ਗਈ ਹੈ। ਕੰਮ ਦੇਖੋ ਜੀ, ਲੋਕਾਂ ਦੀਆਂ ਜੋ ਬੇਸਿਕ ਨੀਡਸ ਹੁੰਦੀਆਂ ਨੇ, ਜੋ ਸਾਫ਼ ਸਫਾਈ ਦਾ ਕੰਮ ਸਭ ਨੂੰ ਪਤਾ ਚੱਲ ਰਿਹਾ, ਜੋ ਡੰਪ ਚੱਕੇ ਗਏ ਨੇ ਸਭ ਨੂੰ ਪਤਾ ਉਹ, ਔਰ ਨਾਲੀਆਂ ਦੀ ਸਫਾਈ ਦਾ ਕੰਮ ਹੈ, ਸੜਕਾਂ ਦਾ ਕੰਮ ਉਹ ਵੀ ਚੱਲ ਰਿਹਾ। ਬਾਕੀ ਹੁਣ ਸਾਡੇ ਜਿਹੜੇ ਟੈਂਡਰ ਅਸੀਂ ਲਗਾਏ ਨੇ ਤੇ ਉਹ ਬਹੁਤ ਹੀ ਜਲਦੀ ਕੰਪਲੀਟ ਹੋ ਜਾਣਗੇ।
ਅੱਜ ਸਾਡੇ ਐਮਐਲਏ ਸਾਹਿਬ ਮਾਨ ਸਾਹਿਬ ਤੇ ਸਰਬਸੰਮਤੀ ਨਾਲ ਐਮਸੀਆਂ ਨੇ ਵੀ ਇਹ ਉਹਦੇ ਮੈਡਮ ਅਮਰਜੀਤ ਕੌਰ ਤੇ ਮੇਰਾ ਬੇਟਾ ਜੋ ਸ਼ੁਰੂ 'ਚ ਜਦੋਂ ਇਲੈਕਸ਼ਨ ਲੜੀ ਬਹੁਤ ਅਖਬਾਰਾਂ ਚ ਆਇਆ ਵੀ ਸਭ ਤੋਂ ਛੋਟੀ ਉਮਰ ਦਾ ਇਹ ਐਮਸੀ ਚੁਣਿਆ ਗਿਆ ਸੀ ਵਾਰਡ ਨੰਬਰ ਵੀਹ ਤੋਂ। ਅੱਜ ਸਰਬਸੰਮਤੀ ਨਾਲ ਐਮਸੀਆਂ ਨੇ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਐਮਸੀ ਦਾ, ਸਾਰੇ ਸਟਾਫ ਦਾ, ਮੈਡਮ ਐਸਡੀਐਮ ਦੁਸ਼ਮਣ ਵਿਜੇ ਸਿੰਘ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਚੋਣ ਹੋਈ ਨੂੰ ਨੇਪਰੇ ਚਾੜ੍ਹਿਆ।
ਅੱਜ ਬੜਾ ਮੁਬਾਰਕ ਦਿਨ ਹੈ ਜੀ। ਅੱਜ ਅ, ਨਗਰ ਕੌਂਸਲ ਨਾਭਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅ, ਸਾਡੇ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਮੈਡਮ ਅਮਰਜੀਤ ਕੌਰ ਜੀ ਤੇ ਵਾਈਸ ਪ੍ਰਧਾਨ ਅ, ਖੰਨਾ ਸਾਹਿਬ ਦੇ ਬੇਟੇ ਜਿਹੜੇ ਨੇ ਅੱਜ ਚੇਅਰ ਤੇ ਬੈਠੇ ਨੇ। ਅ, ਸਰਬਸੰਮਤੀ ਨਾਲ ਬੜੀ ਪਿਆਰ ਨਾਲ ਅ, ਸਾਰੇ ਐਮਸੀ ਸਾਹਿਬਾਨ ਨੇ ਇਤਫਾਕ ਦੇ ਨਾਲ ਉਹਨਾਂ ਨੂੰ ਚੇਅਰ ਤੇ ਬਿਠਾਇਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਆਮ ਆਦਮੀ ਪਾਰਟੀ ਲਗਾਤਾਰ ਇਸ ਤਰ੍ਹਾਂ ਹੀ ਤਰੀਕੇ ਦੇ ਨਾਲ ਨਾਭੇ ਦੇ ਵਿੱਚ ਕੰਮ ਕਰ ਰਹੀ ਹੈ ਤੇ ਉਹਦਾ ਰੁਝਾਨ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਸਾਰੇ ਸਾਹਿਬ ਐਮਸੀ ਸਾਹਿਬਾਨ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਉਹ ਇਹ, ਇਕਜੁੱਟ ਹੋ ਕੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਨੇ ਤੇ ਅੱਜ ਅ, ਸਾਡੇ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਜਿਹੜੀ ਸੀਟ ਤੇ ਬੈਠੇ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਜੀ ਅ, ਨਗਰ ਕੌਂਸਲ ਨਾਭਾ ਵਿਖੇ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਹੋਈ ਹੈ, ਜ- ਜਿਸ ਦੇ ਵਿੱਚ ਅਮਰਜੀਤ ਕੌਰ ਸਾਹਨੀ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਹੈ ਤੇ ਅ, ਜਸਦੀਪ ਸਿੰਘ ਖੰਨਾ ਜੀ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਸਰਬਸੰਮਤੀ ਨਾਲ ਇਹਨਾਂ ਦੀ ਚੋਣ। ਹਾਂਜੀ।